ਸ਼ੰਭੂ ਬਾਰਡਰ ਤੇ ਲੱਗਾ ਕਿਸਾਨਾਂ ਦਾ ਮੋਰਚਾ ਅੱਜ 17ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਹੈ। 29 ਤਰੀਕ ਤੱਕ ਦੇ ਜਿਹੜੇ ਪ੍ਰੋਗਰਾਮ ਦਿੱਤੇ ਗਏ ਸੀਗੇ ਤਾਂ ਉਹ ਅੱਜ ਖਤਮ ਹੋ ਰਹੇ ਨੇ। ਇੱਕ ਪਾਸੇ ਸ਼ੁਭਕਰਨ ਦਾ ਸੰਸਕਾਰ ਹੋ ਰਿਹਾ ਤਾਂ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ ਅੱਜ ਪਹੁੰਚੇ ਹੋਏ ਨੇ, ਕਿਉਂਕਿ 29 ਤਰੀਕ ਤੱਕ ਦੇ ਪ੍ਰੋਗਰਾਮ ਦਿੱਤੇ ਗਏ ਸੀਗੇ ਤਾਂ ਅੱਜ ਵੱਡੀ ਗਿਣਤੀ 'ਚ ਕਿਸਾਨ ਦੁਬਾਰਾ ਤੋਂ ਇੱਥੇ ਇਕੱਠੇ ਹੋਏ ਨੇ ਕਿ ਅੱਜ ਕਿਹੜੇ ਵੱਡੇ ਐਲਾਨ ਹੋਣਗੇ ਸ਼ੰਭੂ ਬਾਰਡਰ ਤੋਂ, ਇਹ ਸਭ ਕੁਝ ਦੇਖਣਾ ਚਾਹੁੰਦੇ ਨੇ ਲੋਕ ਕਿ ਅਗਲੀ ਰਣਨੀਤੀ ਕਿਸਾਨਾਂ ਦੇ ਵੱਲੋਂ ਕੀ ਬਣਾਈ ਜਾਂਦੀ ਆ। ਤਾਂ ਤਾਜ਼ਾ ਹਾਲਾਤ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ ਕਿ ਸ਼ੰਭੂ ਬਾਰਡਰ ਤੇ ਅੱਜ ਤਸਵੀਰ ਕੀ ਹੈਗੀ ਹੈ। ਸਾਹਮਣੇ ਬੈਰੀਗੇਡ ਜਿਹੜੇ ਨੇ ਉਹ ਲੱਗੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ ਇਹ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਸੀਗੇ। ਤਾਂ ਉਸ ਤੋਂ ਬਾਅਦ ਜੋ ਜਿਹੜੀ ਸੀਗੀ ਉਹ ਇੱਥੇ ਘਟਨਾਵਾਂ ਵਾਪਰੀਆਂ, ਕਿਵੇਂ ਅਥਰੂ ਗੈਸ ਦੇ ਗੋਲੇ ਡਿੱਗੇ, ਸਾਰਾ ਕੁਝ ਜਿਹੜਾ ਸੀਗਾ ਉਹ ਸਭ ਨੇ ਦੇਖਿਆ। ਤਾਂ 21 ਤਰੀਕ ਨੂੰ ਜਦੋਂ ਇੱਥੇ ਅਥਰੂ ਗੈਸ ਦੇ ਗੋਲੇ ਡਿੱਗ ਰਹੇ ਸੀਗੇ ਤਾਂ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਪਰ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ, ਉਹ ਕਿਸਾਨੀ ਮੋਰਚੇ ਦੇ ਸ਼ਹੀਦ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ 29 ਤਰੀਕ ਤੱਕ ਦੇ ਪ੍ਰੋਗਰਾਮ ਟਾਲ ਦਿੱਤੇ ਜਾਂਦੇ ਨੇ। 29 ਤਰੀਕ ਤੱਕ ਪ੍ਰੋਗਰਾਮ ਦਿੱਤਾ ਜਾਂਦਾ ਔਰ ਦਿੱਲੀ ਕੂਚ ਜਿਹੜਾ ਉਹ 29 ਤਰੀਕ ਤੱਕ ਟਾਲ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਜਿਹੜੀ ਹੈ ਨਵੀਂ ਰਣਨੀਤੀ ਬਣਾਈ ਜਾਂਦੀ ਹੈ। ਕੱਲ ਔਰ ਅੱਜ ਜਿਹੜੀਆਂ ਨੇ ਮੀਟਿੰਗਾਂ ਹੋਈਆਂ ਨੇ ਕਿਸਾਨ ਜਥੇਬੰਦੀਆਂ ਦੀਆਂ, ਉਹਨਾਂ ਦੇ ਵੱਲੋਂ ਲਗਾਤਾਰ ਮੀਟਿੰਗ ਕੀਤੀ ਜਾ ਰਹੀ ਹੈ ਕਿ ਅਗਲੀ ਰਣਨੀਤੀ ਜਿਹੜੀ ਹੈ ਉਹ ਕੀ ਬਣਾਈ ਜਾਵੇ। ਦੂਜੇ ਪਾਸੇ ਫੋਰਸ ਜਿਹੜੀ ਹੈ ਉਹ ਲੱਗੀ ਹੋਈ ਹੈ, ਉਹਨਾਂ ਦੇ ਵੱਲੋਂ ਆਪਦੀ ਰਣਨੀਤੀ ਬਣਾਈ ਜਾ ਰਹੀ ਹੈ ਕਿ ਜੇਕਰ ਕਿਸਾਨ ਦੁਬਾਰਾ ਤੋਂ ਦਿੱਲੀ ਕੂਚ ਦਾ ਐਲਾਨ ਕਰਦੇ ਨੇ ਤਾਂ ਕਿਸਾਨਾਂ ਨੂੰ ਕਿਵੇਂ ਰੋਕਿਆ ਜਾਣਾ। ਇਸੇ ਨੂੰ ਲੈ ਕੇ ਜਿਹੜੀ ਹੈ ਤਿਆਰੀ ਫੋਰਸ ਦੇ ਵੱਲੋਂ ਵੀ ਕੋਈ ਘੱਟ ਨਹੀਂ ਕੀਤੀ ਗਈ। ਜਿਵੇਂ ਸਾਹਮਣੇ ਜੀਸੀਬੀ ਮਸ਼ੀਨਾਂ ਤੁਹਾਨੂੰ ਲੱਗੀਆਂ ਨਜ਼ਰ ਆਉਂਦੀਆਂ ਹੋਣਗੀਆਂ, ਤਾਂ ਇਹ ਜੀਸੀਬੀ ਮਸ਼ੀਨਾਂ ਖਿਲਾਰੀਆਂ ਹੋਈਆਂ ਨੇ। ਜਦੋਂ 21 ਤਰੀਕ ਦਾ ਪ੍ਰੋਗਰਾਮ ਦਿੱਤਾ ਗਿਆ ਸੀਗਾ ਤਾਂ ਉਸ ਤੋਂ ਬਾਅਦ ਇਹ ਜੀਸੀਬੀ ਮਸ਼ੀਨਾਂ ਪੁਲਿਸ ਦੇ ਵੱਲੋਂ ਉੱਥੇ ਲਾ ਦਿੱਤੀਆਂ ਗਈਆਂ ਸੀਗੀਆਂ। ਦੋ ਜੀਸੀਬੀ ਮਸ਼ੀਨਾਂ ਇੱਕ ਪਾਸੇ ਰੋਕੀਆਂ ਹੋਈਆਂ ਨੇ, ਦੋ ਜੀਸੀਬੀ ਮਸ਼ੀਨਾਂ ਦੂਜੇ ਪਾਸੇ ਰੋਕੀਆਂ ਹੋਈਆਂ ਨੇ। ਪੁਲ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਸੀਲ ਕੀਤਾ ਹੋਇਆ। ਤਾਂ ਪੁਲ ਦੇ ਨਾਲ ਜਿੱਥੇ ਘੱਗਰ ਦਰਿਆ ਵਹਿੰਦਾ, ਉਹਦੇ ਕੰਢਿਆਂ ਦੇ ਉੱਪਰ ਜਿਹੜੀ ਆ ਫੋਰਸ ਵੱਖਰੇ ਤੌਰ ਤੇ ਲਾਈ ਹੋਈ ਹੈ। ਡਰ ਇਹ ਹੈ ਕਿ ਪੁਲਿਸ ਨੂੰ ਕਿ ਕਿਤੇ ਦਰਿਆ ਦੇ ਵਿੱਚੋਂ ਦੀ ਨਿਕਲ ਕੇ ਕਿਸਾਨ ਦੂਜੇ ਪਾਸੇ ਨਾ ਚਲੇ ਜਾਣ, ਤਾਂ ਉਸੇ ਨੂੰ ਲੈ ਕੇ ਜਿਹੜੀ ਹੈ ਇਹ ਫੋਰਸ ਦੂਜੇ ਪਾਸੇ ਵੀ ਉਹਨਾਂ ਨੇ ਲਾ ਕੇ ਰੱਖੀ ਹੋਈ ਹੈ। ਤਾਂ ਨਾਲ ਹੀ ਇੱਕ ਤਸਵੀਰ ਤੁਹਾਨੂੰ ਹੋਰ ਦਿਖਾ ਦਿੰਦੇ ਆ, ਨਿਹੰਗ ਸਿੰਘਾਂ ਦੇ ਵੱਲੋਂ ਜਿਹੜੀ ਹੈ ਇੱਥੇ ਛਾਉਣੀ ਲਾਈ ਹੋਈ ਹੈ, ਤਾਂ ਇਹ ਵੀ ਜਿਹੜੀ ਇੱਥੇ ਲਾ ਦਿੱਤੀ ਗਈ ਹੈ। ਬਾਬਾ ਰਾਜਾ ਰਾਜ ਸਿੰਘ ਹੁਣਾਂ ਦੀ ਦੱਸਿਆ ਜਾ ਰਿਹਾ ਕਿ ਇਹ ਛਾਉਣੀ ਲੱਗੀ ਹੋਈ ਹੈ। ਤਾਂ ਨਿਹੰਗ ਜਿਹੜੇ ਨੇ ਜਥੇਬੰਦੀਆਂ ਉਹ ਵੀ ਇੱਥੇ ਡਟੀਆਂ ਹੋਈਆਂ ਨੇ। ਤਾਂ ਹਰ ਪਾਸੇ ਜਿਹੜੀ ਹੈ ਤੁਸੀਂ ਇੱਕ ਵਾਰ ਸਾਹਿਬ ਪਿੱਛੇ ਤਸਵੀਰ ਜਿਹੜੀ ਹੈ ਔਰ ਜ਼ਰੂਰ ਦਿਖਾਓ ਕਿ ਪਿੱਛੇ ਤੋਂ ਤਸਵੀਰ ਇੱਕ ਵਾਰ ਦਿਖਾਓ ਕਿ ਕਿਵੇਂ ਟਰਾਲੀਆਂ ਜਿਹੜੀਆਂ ਨੇ ਦੂਰ ਤੱਕ ਲੰਬੀਆਂ ਲੱਗੀਆਂ ਹੋਈਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਤਾਂ ਝੰਡੇ ਜਿਹੜੇ ਨੇ ਉਹ ਝੂਲਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹਵਾ ਚੱਲ ਰਹੀ ਹੈ ਤਾਂ ਕਿਸਾਨੀ ਦੇ ਝੰਡੇ ਝੂਲਦੇ ਨਜ਼ਰ ਆ ਰਹੇ ਨੇ, ਕੇਸਰੀ ਨਿਸ਼ਾਨ ਜਿਹੜੇ ਨੇ ਉਹ ਝੂਲਦੇ ਨਜ਼ਰ ਆ ਰਹੇ ਨੇ। ਲੰਗਰ ਇੱਥੇ ਲੱਗੇ ਹੋਏ ਨੇ, ਦੂਰੋਂ ਦੂਰੋਂ ਜਿਹੜੇ ਨੇ ਲੋਕ ਇੱਥੇ ਪਹੁੰਚ ਰਹੇ ਨੇ, ਆ ਕੇ ਸ਼ੰਭੂ ਬਾਰਡਰ ਦੀ ਇੱਕ ਤਸਵੀਰ ਜਿਹੜੀ ਹੈ ਉਹ ਦੇਖਣੀ ਚਾਹੁੰਦੇ ਨੇ। ਜਿਵੇਂ ਸਿੰਘੂ ਬਾਰਡਰ ਦੇ ਉੱਪਰ ਮੋਰਚਾ ਲੱਗਾ ਸੀਗਾ ਤਾਂ ਹੂਬਹੂ ਉਹੀ ਤਸਵੀਰ ਜਿਹੜੀ ਹੈ ਸ਼ੰਭੂ ਬਾਰਡਰ ਦੇ ਉੱਪਰ ਨਜ਼ਰ ਆਉਂਦੀ ਆ। ਤਾਂ ਝੰਡੇ ਲੱਗੇ ਹੋਏ ਨੇ ਟਰੈਕਟਰ ਟਰਾਲੀਆਂ ਦੇ ਉੱਪਰ, ਤਾਂ ਅੰਦਰ ਬਾਬੇ ਬੈਠੇ ਹੋਏ ਨੇ, ਨੌਜਵਾਨ ਬੈਠੇ ਹੋਏ ਨੇ, ਨੌਜਵਾਨ ਕੁੜੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਸੇਵਾ ਕਰਨ ਦੇ ਵਾਸਤੇ। ਤਾਂ ਹਰ ਕੋਈ ਜਿਹੜਾ ਉਹ ਸ਼ੰਭੂ ਬਾਰਡਰ ਦੇ ਉੱਪਰ ਪਹੁੰਚ ਕੇ ਕਿਸਾਨੀ ਮੋਰਚੇ ਦੇ ਵਿੱਚ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਲੰਗਰ ਜਿਹੜੇ ਨੇ ਤਰ੍ਹਾਂ ਤਰ੍ਹਾਂ ਦੇ ਲੱਗੇ ਹੋਏ ਨੇ ਇੱਥੇ, ਲੱਸੀ ਦੇ ਲੰਗਰ ਲੱਗੇ ਨੇ, ਚਾਹ ਦੇ ਲੰਗਰ ਲੱਗੇ ਨੇ, ਪ੍ਰਸ਼ਾਦੇ ਦੇ ਲੰਗਰ ਇੱਥੇ ਲੱਗੇ ਨੇ ਔਰ ਹਰ ਚੀਜ਼ ਦਾ ਜਿਹੜਾ ਇੱਥੇ ਪ੍ਰਬੰਧ ਕੀਤਾ ਗਿਆ। ਔਰ ਇਸ ਵੇਲੇ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਇਹ ਪਹਿਲੇ ਦਿਨ ਜਦੋਂ 13 ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀਗਾ, ਤਾਂ ਉਦੋਂ ਹੀ ਇਹ ਟਰਾਲੀਆਂ ਇੱਥੇ ਆ ਗਈਆਂ ਸੀਗੀਆਂ। ਹਾਲਾਂਕਿ ਜਦੋਂ ਕੋਈ ਜ਼ਿਆਦਾ ਪ੍ਰੋਗਰਾਮ ਨਹੀਂ ਹੁੰਦਾ ਤਾਂ ਉਦੋਂ ਥੋੜਾ ਜਿਹਾ ਰਸ਼ ਇੱਥੇ ਘਟਿਆ ਵੀ ਨਜ਼ਰ ਆਉਂਦਾ ਹੈ, ਕਿਉਂਕਿ ਰੂਟੀਨ ਦੇ ਜਿਹੜੇ ਲੋਕ ਨੇ, ਜਿਹੜੇ ਅੱਜ ਆ ਗਏ ਔਰ ਕੱਲ ਚਲੇ ਗਏ, ਅੱਜ ਆ ਗਏ ਜਾਂ ਸ਼ਾਮ ਨੂੰ ਚਲੇ ਗਏ, ਤਾਂ ਉਸ ਤਰੀਕੇ ਦੇ ਨਾਲ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆਉਂਦੇ ਨੇ ਔਰ ਆਉਂਦੇ ਨੇ ਔਰ ਸਭ ਤੋਂ ਪਹਿਲਾਂ ਜਾ ਕੇ ਉਹ ਬਾਰਡਰ ਦੇ ਕੋਲ ਖੜਦੇ ਨੇ ਲੋਕ, ਉਹ ਬਾਰਡਰ ਦੇਖਦੇ ਨੇ ਕਿ ਕਿਸ ਤਰੀਕੇ ਦੇ ਨਾਲ ਸੀਲ ਕੀਤਾ ਹੋਇਆ। ਚਾਹੇ ਵਿਦੇਸ਼ਾਂ ਤੋਂ ਜਿਹੜੇ ਲੋਕ ਆਉਂਦੇ ਨੇ, ਉਹ ਵੀ ਆ ਕੇ ਦੇਖਦੇ ਨੇ ਕਿ ਕਿਵੇਂ ਜਿਹੜੀ ਹੈ ਇਹ ਬੈਰੀਕੇਟਿੰਗ ਕੀਤੀ ਹੋਈ ਹੈ, ਇੱਕ ਦੇਸ਼ ਹੈ ਤਾਂ ਇਹ ਕਿਸਾਨਾਂ ਨੂੰ ਕਿਵੇਂ ਜਿਹੜਾ ਉਹ ਡੱਕਿਆ ਜਾ ਰਿਹਾ। ਵੱਡੇ ਵੱਡੇ ਬੈਰੀਕੇਡ ਲੱਗੇ ਹੋਏ ਨੇ, ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਨੇ। ਤਾਂ ਇਹ ਤਸਵੀਰ ਜਿਹੜੀ ਹੈ ਆ ਕੇ ਲੋਕ ਦੇਖਣੀ ਚਾਹੁੰਦੇ ਨੇ ਕਿ ਜਿਵੇਂ ਮੀਡੀਆ ਦੇ ਜ਼ਰੀਏ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਵਾਕਈ ਉਵੇਂ ਹੀ ਇਹ ਬੈਰੀਕੇਟਿੰਗ ਕੀਤੀ ਹੋਈ ਹੈ। ਤਾਂ ਇਹ ਬਿਲਕੁਲ ਉਸ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਹੈ। ਪੈਰਾਮਿਲਟਰੀ ਫੋਰਸ ਜਿਹੜੀ ਹੈ ਉਹ ਇੱਥੇ ਲੱਗੀ ਹੋਈ ਹੈ, ਸੀਆਰਪੀ ਲੱਗੀ ਹੋਈ ਹੈ ਔਰ ਐਂਟੀ ਰਾਇਟ ਫੋਰਸ ਜਿਹੜੀ ਹੈ ਉਹ ਲੱਗੀ ਹੋਈ ਹੈ, ਹਰਿਆਣਾ ਪੁਲਿਸ ਦੇ ਮੁਲਾਜ਼ਮ ਉਹ ਇੱਥੇ ਲੱਗੇ ਹੋਏ ਨੇ। ਤਾਂ ਤਿਆਰੀ ਜਿਹੜੀ ਆ ਫੋਰਸ ਦੇ ਵੱਲੋਂ ਵੀ ਘੱਟ ਨਹੀਂ ਕੀਤੀ ਗਈ, ਕਿਉਂਕਿ ਫੋਰਸ ਨੂੰ ਵੀ ਪਤਾ, ਸਾਰੀ ਜਾਣਕਾਰੀ ਜਿਹੜੀ ਹੈ ਉਹ ਹੁੰਦੀ ਹੈ ਕਿ ਕਿਸਾਨਾਂ ਦੇ ਵੱਲੋਂ ਨਵੀਂ ਰਣਨੀਤੀ ਉਲੀਕੀ ਜਾ ਰਹੀ ਹੈ। ਤਾਂ ਇੰਟੈਲੀਜੈਂਸ ਦੀਆਂ ਰਿਪੋਰਟਾਂ ਜਿਹੜੀਆਂ ਨੇ ਉਹ ਫੋਰਸ ਤੱਕ ਸਮੇਂ-ਸਮੇਂ ਦੇ ਉੱਪਰ ਪਹੁੰਚਦੀਆਂ ਰਹਿੰਦੀਆਂ ਨੇ ਤੇ ਉਸੇ ਨੂੰ ਲੈ ਕੇ ਜਿਹੜੀ ਹੈ ਇਹ ਤਿਆਰੀ ਕੀਤੀ ਜਾਂਦੀ ਹੈ। ਹਾਲਾਂਕਿ ਅੱਗੇ ਜ਼ਰੂਰ ਖਬਰਾਂ ਆਈਆਂ ਕਿ ਸਿੰਘੂ ਬਾਰਡਰ ਦੇ ਉੱਪਰ ਜਿਹੜੀ ਆ ਉਹ ਰਾਹ ਖਾਲੀ ਕਰ ਦਿੱਤੇ ਗਏ ਨੇ, ਚਾਹੇ ਟਿੱਕਰੀ ਬਾਰਡਰ ਹੋਏ ਉੱਥੇ ਰਾਹ ਖਾਲੀ ਕਰ ਦਿੱਤੇ ਗਏ ਨੇ, ਪਰ ਇਹ ਮੇਨ ਪੁਆਇੰਟ ਹੈ ਸ਼ੰਭੂ ਬਾਰਡਰ, ਜਿੱਥੋਂ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ। ਹਾਲਾਂਕਿ ਅਥਰੂ ਗੈਸ ਦੇ ਗੋਲੇ ਬਹੁਤ ਡਿੱਗੇ, ਬਹੁਤ ਸਾਰੇ ਕਿਸਾਨ ਜ਼ਖਮੀ ਵੀ ਹੋਏ, ਪਰ ਹੌਸਲਾ ਜਿਹੜਾ ਉਸੇ ਤਰੀਕੇ ਦੇ ਨਾਲ ਬਣਿਆ ਹੋਇਆ। ਕਹਿੰਦੇ ਨੇ ਕਿ ਉਸ ਤਰੀਕੇ ਦੇ ਨਾਲ ਹੀ ਅਸੀਂ ਜਾਵਾਂਗੇ, ਜੇਕਰ ਦੁਬਾਰਾ ਤੋਂ ਦਿੱਲੀ ਕੂਚ ਦਾ ਐਲਾਨ ਹੁੰਦਾ ਤਾਂ ਦੁਬਾਰਾ ਤੋਂ ਦਿੱਲੀ ਕੂਚ ਜਿਹੜਾ ਉਹ ਕਰਕੇ ਰਹਾਂਗੇ। ਬੋਰੀਆਂ ਜਿਹੜੀਆਂ ਸੀਗੀਆਂ ਨੌਜਵਾਨਾਂ ਨੇ ਸੁੱਟੀਆਂ ਹੋਈਆਂ ਸੀਗੀਆਂ ਕਿ ਦਰਿਆ ਦੇ ਵਿੱਚ ਸੁੱਟ ਦਿਆਂਗੇ, ਦਰਿਆ ਦੇ ਵਿੱਚ ਸੁੱਟਣ ਤੋਂ ਬਾਅਦ ਜਿਹੜੀ ਹੈ ਉਹ ਟਰੈਕਟਰ ਟਰਾਲੀ ਉਹਨਾਂ ਦੇ ਉੱਤੋਂ ਦੀ ਲੰਘਾ ਕੇ ਦਰਿਆ ਪਾਰ ਕਰਕੇ ਦਿੱਲੀ ਕੂਚ ਕਰ ਲਵਾਂਗੇ, ਪਰ ਇਦਾਂ ਨਹੀਂ ਹੋਇਆ, ਕਿਉਂਕਿ 21 ਤਰੀਕ ਨੂੰ ਮਾਹੌਲ ਜਿਹੜਾ ਸੀਗਾ ਪੂਰਾ ਗਰਮਾਇਆ ਹੋਇਆ ਸੀਗਾ, ਅਥਰੂ ਗੈਸ ਦੇ ਗੋਲੇ ਬਹੁਤ ਜ਼ਿਆਦਾ ਡਿੱਗੇ ਸੀਗੇ, ਤਾਂ ਵੱਡੀ ਗਿਣਤੀ 'ਚ ਕਿਸਾਨ ਜਿਹੜੇ ਸੀਗੇ ਉਹ ਪਹੁੰਚੇ ਸੀਗੇ। ਤਾਂ ਇੱਧਰ ਦੂਜੇ ਪਾਸੇ ਸਟੇਜ ਲੱਗੀ ਹੋਈ ਹੈ, ਜਿੱਥੇ ਬੀਬੀਆਂ ਔਰ ਪੁਰਸ਼ ਸਾਰੇ ਜਾਣੇ ਬੈਠ ਕੇ ਇੱਥੇ ਸਟੇਜ ਸੈਕਟਰੀ ਵਾਰੀ-ਵਾਰੀ ਬੁਲਾਰੇ ਆਉਂਦੇ ਨੇ ਤਾਂ ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਸੁਣਦੇ ਨੇ। ਤਾਂ ਇਹ ਸਟੇਜ ਪੂਰਾ ਦਿਨ ਚੱਲਦੀ ਹੈ, ਕੁਝ ਸਮੇਂ ਦੇ ਲਈ ਰੈਸਟ ਹੁੰਦੀ ਹੈ ਔਰ ਸ਼ਾਮ ਨੂੰ ਜਿਹੜੀ ਹੈ ਇੱਥੇ ਰਹਿਰਾਸ ਦੇ ਪਾਠ ਹੁੰਦੇ ਨੇ, ਸਵੇਰੇ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ, ਤਾਂ ਨਿਤਨੇਮ ਜਿਹੜੇ ਨੇ ਇੱਥੇ ਹੁੰਦੇ ਨੇ। ਤਾਂ ਇਹ ਤਸਵੀਰਾਂ ਹੈਗੀਆਂ ਨੇ ਸ਼ੰਭੂ ਬਾਰਡਰ ਦੀਆਂ, ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਹੁਣ ਕਿਸਾਨ ਬੈਠੇ ਨੇ। ਸਟੇਜ ਦੇ ਪਿੱਛੇ ਪੰਡਾਲ ਜਿਹੜਾ ਬਣਿਆ ਹੋਇਆ, ਤਾਂ ਇੱਥੇ ਬੀਬੀਆਂ ਬੈਠੀਆਂ ਹੋਈਆਂ ਨੇ। ਹਰ ਕੋਈ ਇੱਥੇ ਬੈਠ ਕੇ ਇਹ ਰੰਗ ਦੇਖ ਰਿਹਾ ਸ਼ੰਭੂ ਬਾਰਡਰ ਦੇ। ਬਜ਼ੁਰਗ ਦੇਖੋ, ਇੱਧਰ ਲਾਈਨ ਜਿਹੜੀ ਲੱਗੀ ਹੋਈ ਆ ਕਿ ਕਿਵੇਂ ਮੈਨੂੰ ਲੱਗਦਾ ਕਿ 70 70 80 80 ਸਾਲ ਦੀਆਂ ਇਹਨਾਂ ਦੀਆਂ ਉਮਰਾਂ ਹੋ ਗਈਆਂ ਹੋਣਗੀਆਂ, ਪਰ ਹੌਸਲੇ ਜਿਹੜੇ ਨੇ ਪੂਰੇ ਬੁਲੰਦ ਬਣੇ ਹੋਏ ਨੇ, ਤਾਂ ਉਸ ਤਰੀਕੇ ਦੇ ਨਾਲ ਇੱਥੇ ਡਟੇ ਹੋਏ ਨੇ। ਕਹਿੰਦੇ ਨੇ ਕਿ ਪਰਵਾਹ ਨਹੀਂ, ਜਦੋਂ ਤੱਕ ਇਹ ਮੋਰਚਾ ਜਾਰੀ ਰਹੇਗਾ ਉਦੋਂ ਤੱਕ ਅਸੀਂ ਇੱਥੇ ਲੜਦੇ ਰਹਾਂਗੇ ਲੜਾਈ। ਤਾਂ ਸੈਂਟਰ ਦੇ ਨਾਲ ਜਿਹੜੀ ਲੜਾਈ ਇਹ ਵਿੱਢੀ ਹੋਈ ਹੈ। ਤਾਂ ਦੂਜੇ ਪਾਸੇ ਅੱਜ ਸ਼ੁਭਕਰਨ ਸਿੰਘ ਦਾ ਜਿਹੜਾ ਉਹ ਸੰਸਕਾਰ ਹੋ ਰਿਹਾ, ਕਿਉਂਕਿ FIR ਦਰਜ ਹੋਣ ਤੋਂ ਬਾਅਦ ਜਿਹੜਾ ਇਹ ਫੈਸਲਾ ਲਿਆ ਗਿਆ ਸੀਗਾ ਕਿ ਪੋਸਟਮਾਰਟਮ ਕਰਵਾਇਆ ਜਾਏਗਾ ਔਰ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ। ਤਾਂ ਅੱਜ ਸੰਸਕਾਰ ਜਿਹੜਾ ਉਹ ਸ਼ੁਭਕਰਨ ਦੇ ਪਿੰਡ ਦੇ ਵਿੱਚ ਸੰਸਕਾਰ ਕੀਤਾ ਜਾ ਰਿਹਾ। ਉਸ ਤੋਂ ਬਾਅਦ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਔਰ ਸਰਵਨ ਸਿੰਘ ਪੰਧੇਰ ਇੱਥੇ ਪਹੁੰਚਣਗੇ ਔਰ ਉਹਨਾਂ ਦੇ ਵੱਲੋਂ ਜਿਹੜਾ ਕੋਈ ਵੱਡਾ ਐਲਾਨ ਇੱਥੇ ਅੱਜ ਕੀਤਾ ਜਾ ਸਕਦਾ ਔਰ ਇਸੇ ਐਲਾਨ ਦੀ ਜਿਹੜੀ ਹੈ ਉਡੀਕ ਕੀਤੀ ਜਾ ਰਹੀ ਹੈ ਕਿ ਕੀ ਦਿੱਲੀ ਕੂਚ ਦਾ ਦੁਬਾਰਾ ਤੋਂ ਐਲਾਨ ਹੋਏਗਾ ਕਿ ਨਹੀਂ ਹੋਏਗਾ। ਇਸ ਚੀਜ਼ ਦੇ ਉੱਪਰ ਜਿਹੜੀ ਹੈ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ।